ਹਾਂਜੀ ਕਿਸਾਨ ਵੀਰੋ, ਜਿਹੜਾ ਕਿ ਬਾਸਮਤੀ ਦਾ ਜਿਹੜਾ ਤਾਜ਼ਾ ਰੇਟ ਉਹ ਨਿਕਲ ਕੇ ਤੁਹਾਡੇ ਸਾਹਮਣੇ ਆ ਚੁੱਕਿਆ ਗਿਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕਿ ਅਗੇਤੀ ਜਾਂ ਘੱਟ ਸਮਾਂ ਲੈਣ ਵਾਲੀ ਜਿਹੜੀ ਬਾਸਮਤੀ ਕਿਸਮਾਂ ਗੀਆਂ, ਉਹ ਉਹਨਾਂ ਦੀ ਵਾਢੀ ਸ਼ੁਰੂ ਹੋ ਚੁੱਕੀ ਆ ਪੰਜਾਬ ਦੇ ਵਿੱਚ, ਤੇ ਜਿਹੜੀ ਕਿ ਮੀਂਹਾਂ ਦੇ ਵਿੱਚ ਬਿਲਕੁਲ ਆ ਚੁੱਕੀ ਆ। ਸੋ ਉਹਦੇ ਵਿੱਚ ਦਾਣੇ ਕੁਝ ਖਰਾਬ ਵੀ ਹੋਣਗੇ, ਕਾਲੇ ਵੀ ਹੋ ਸਕਦੇ ਆ, ਪਰ ਉਹਦਾ ਫਿਰ ਵੀ ਜਿਹੜਾ ਰੇਟ ਰਿਹਾ ਉਹਦੇ ਬਾਰੇ ਆਪਾਂ ਕਰਾਂਗੇ ਅੱਜ ਗੱਲ। ਸੋ ਸਾਰੇ ਵੀਰਾਂ ਨੂੰ ਸਭ ਤੋਂ ਪਹਿਲਾਂ ਬੇਨਤੀ ਆ ਵੀ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਆਪਣੇ ਚੈਨਲ ਦੇ ਉੱਪਰ ਖੇਤੀਬਾੜੀ ਸੰਬੰਧੀ ਜਾਂ ਪਸ਼ੂਆਂ ਸੰਬੰਧੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਪਸ਼ੂਆਂ ਦੀ ਖਰੀਦ ਵੇਚ ਸੰਬੰਧੀ ਵੀ ਵੀਡੀਓ ਪਾਉਂਦੇ ਹਾਂ। ਸੋ ਕਿਸਾਨ ਵੀਰੋ, ਜਿਹੜੀ ਕਿ ਹੁਣ ਝੋਨੇ ਦੀ ਵਾਢੀ ਹੈ ਬਾਸਮਤੀ ਦੀ, ਸੋ ਉਹ ਸ਼ੁਰੂ ਹੋ ਚੁੱਕੀ ਆ, ਕਿਉਂਕਿ ਬਹੁਤ ਸਾਰੀਆਂ ਬੱਚਾ ਜਿਹੜੇ ਬੀਜ ਆ ਗਏ ਬਾਸਮਤੀ ਦੇ ਉਹ ਘੱਟ ਸਮਾਂ ਲੈਣ ਵਾਲੇ ਆ। ਸੋ ਜਿਵੇਂ ਕਿ ਹੁਣ ਮੰਡੀਆਂ ਦੇ ਵਿੱਚ ਜਿਹੜਾ ਰੇਟ ਚੱਲ ਰਿਹਾ, ਜਿਵੇਂ ਕਿ ਅੰਮ੍ਰਿਤਸਰ ਹੋ ਗਿਆ ਜਾਂ ਕੋਟਕਪੂਰਾ ਹੋ ਗਿਆ, ਸ੍ਰੀ ਮੁਕਤਸਰ ਸਾਹਿਬ ਹੋ ਗਿਆ, ਸੋ ਹੋਰ ਕਈ ਮੰਡੀਆਂ ਦੇ ਵਿੱਚ ਜਿਹੜੇ ਰੇਟ ਦੇਖਣ ਨੂੰ ਮਿਲੇ ਆ, ਸੋ ਉਹ ਘੱਟ ਤੋਂ ਘੱਟ ਉਨੱਤੀ ਸੌ ਰੁਪਈਏ ਤੋਂ ਲੈ ਕੇ ਤੇ ਵੱਧ ਤੋਂ ਵੱਧ ਤੇਤੀ ਜਾਂ ਚੌ ਚੌਂਤੀ ਸੌ ਰੁਪਈਏ ਤੱਕ ਜਿਹੜਾ ਕਿ ਬਾਸਮਤੀ ਦਾ ਜਿਹੜਾ ਤਾਜ਼ਾ ਰੇਟ ਉਹ ਦੇਖਣ ਨੂੰ ਮਿਲਿਆ ਗਾ। ਸੋ ਜਿਵੇਂ ਕਿ ਇਹ ਸਭ ਤੋਂ ਵੱਧ ਜਿਵੇਂ ਕਿ ਕੋਟਕਪੂਰਾ ਮੰਡੀ ਦੇ ਵਿੱਚ ਤੇਤੀ ਸੌ, ਸਾਢੇ ਚੌਂਤੀ ਸੌ, ਚੌਂਤੀ ਸੌ ਰੁਪਈਏ ਤੱਕ ਜਿਹੜਾ ਕਿ Basmati ਪੰਦਰਾਂ ਸੌ ਨੌ ਜਿਹੜੀ ਕਿ ਆਹ ਵਿਕੀ ਹੈਗੀ ਬੋਲੀ ਦੇ ਉੱਪਰ। ਸੋ ਇਸ ਤਰ੍ਹਾਂ ਦੇ ਨਾਲ ਉਨੱਤੀ ਸੌ ਤੋਂ ਲੈ ਕੇ ਤੇਤੀ ਚੌਂਤੀ ਸੌ ਤੱਕ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦਾ ਜਿਹੜਾ ਕਿ ਭਾਅ ਰਿਹਾ ਹੈਗਾ ਕੱਲ੍ਹ ਦਾ। ਸੋ ਜਿਹੜਾ ਇਸ ਅਠਾਰਾਂ ਸੰਤਾਲੀ ਬਾਸਮਤੀ ਆ, ਉਹਦਾ ਪੰਦਰਾਂ ਸੌ ਨੌ ਦੇ ਨਾਲੋਂ ਤਕਰੀਬਨ ਦੋ ਸੌ ਤੋਂ ਲੈ ਕੇ ਚਾਰ ਸੌ ਰੁਪਈਏ ਦਾ ਕਿਸਾਨ ਵੀਰੋ ਫਰਕ ਰਿਹਾ ਹੈਗਾ। ਮਤਲਬ ਕਿ ਅਠਾਰਾਂ ਸੰਤਾਲੀ ਦਾ ਜਿਹੜਾ ਰੇਟ ਆ ਉਹ ਪੰਦਰਾਂ ਸੌ ਨੌ ਤੋਂ ਨਾਲੋਂ ਦੋ ਸੌ ਤੋਂ ਲੈ ਕੇ ਚਾਰ ਸੌ ਰੁਪਈਆ ਘੱਟ ਰਿਹਾ ਹੈਗਾ ਸੋ ਹਜੇ ਤੱਕ। ਔਰ ਕਿਸਾਨ ਵੀਰੋ, ਇਸ ਤੋਂ ਬਾਅਦ ਜਿਹੜਾ ਕਿ ਮੀਂਹਾਂ ਤੋਂ ਬਾਅਦ ਜਿਹੜੀ ਬਾਸਮਤੀ ਦੀ ਕਟਾਈ ਹੋਣੀ ਆ, ਜਾਂ ਬਾਸਮਤੀ ਜਿਹੜੀ ਮੀਂਹਾਂ ਤੋਂ ਬਾਅਦ ਜਿਹੜੀ ਕਿ ਨਸਾਰੇ ਉੱਪਰ ਆਈ ਆ, ਸੋ ਜਿਹੜਾ ਉਹ ਬਾਅਦ ਵਿੱਚ ਪੱਕਣੀ ਆ, ਸੋ ਜਿਹੜਾ ਉਹ ਦਾਣਾ ਪੂਰਾ ਸਾਫ਼ ਹੋਣਾ ਗਾ, ਵਧੀਆ ਹੋਣਾ ਗਾ। ਸੋ ਜਿਹੜਾ ਉਹਦਾ ਰੇਟ ਆ ਉਹ ਬਹੁਤ ਜ਼ਿਆਦਾ ਚੰਗਾ ਆਪਾਂ ਕਹਿ ਸਕਦੇ ਹਾਂ ਵੀ ਆਉਣ ਵਾਲਾ ਰੇਟ ਹੈਗਾ। ਬਾਸਮਤੀ ਦਾ ਇਸ ਸਾਲ ਰੇਟ ਬਹੁਤ ਚੰਗਾ ਆਊਗਾ, ਕਿਉਂਕਿ ਬਾਕੀ ਇੱਕ ਤਾਂ ਬਾਸਮਤੀ ਦਾ ਝੋਨੇ ਦਾ ਨੁਕਸਾਨ ਬਹੁਤ ਹੋ ਚੁੱਕਿਆ ਹੈਗਾ, ਸੋ ਅੱਧੇ ਪੰਜਾਬ ਵਾਂਗੂ, ਤੇ ਬਾਕੀ ਜਿਹੜਾ ਕਿ ਬਾਸਮਤੀ ਬਹੁਤ ਘੱਟ ਲੱਗੀ ਹੋਈ ਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਬਾਸਮਤੀ ਦੇ ਰੇਟਾਂ ਦੇ ਵਿੱਚ ਇਸ ਵਾਰ ਕਾਫੀ ਵਾਧਾ ਦੇਖਣ ਨੂੰ ਮਿਲ ਸਕਦਾ। ਸੋ ਅੱਗੇ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਮੰਡੀਆਂ ਦੀ ਸਾਂਝੀ ਕਰਦੇ ਰਵਾਂਗੇ। ਸੋ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਇਹ ਸੀ ਅੱਜ ਦੇ ਮੰਡੀਆਂ ਦੇ ਜਿਹੜੇ ਕਿ ਆਪਣੇ ਰੇਟ ਆ, ਉਨੱਤੀ ਸੌ ਤੋਂ ਲੈ ਕੇ ਤੇਤੀ ਚੌਂਤੀ ਸੌ ਰੁਪਏ ਤੱਕ ਪੰਦਰਾਂ ਸੌ ਨੌ ਬਾਸਮਤੀ ਦਾ ਜਿਹੜਾ ਕਿ ਕਿਸਾਨ ਵੀਰਾਂ ਨੂੰ ਰੇਟ ਮਿਲਿਆ ਗਾ। ਸੋ ਅਠਾਰਾਂ ਸੰਤਾਲੀ ਦਾ ਘੱਟ ਹੈਗਾ। ਸੋ ਇਸ ਤਰ੍ਹਾਂ ਦੇ ਨਾਲ ਆਪਾਂ ਤੁਹਾਨੂੰ ਅੱਗੇ ਇਨਫੋਰਮੇਸ਼ਨ ਦਿੰਦੇ ਰਵਾਂਗੇ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।